ਸਵਾਗਤ ਹੈ ਤੁਹਾਡਾ ਫਾਰਮ ਤੇ। ਅੱਜ ਦੀ ਵੀਡੀਓ ਪਿੰਡ ਭੋਤਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਨੇ ਦੇਸੀ ਕੱਦੂ ਤੇ ਦੇਸੀ ਭਿੰਡੀ, ਕੋਈ ਸਪਰੇਅ ਨਹੀਂ, ਠੀਕ ਹੈ ਜੀ। ਵੱਧ ਧਿਆਨ ਕਰੀ ਲਵਾਂਗੇ ਭਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸੁਰਿੰਦਰ ਸਿੰਘ ਜੀ, ਪਿੰਡ ਭੋਤਨਾ ਬਾਈ, ਜ਼ਿਲ੍ਹਾ ਬਰਨਾਲਾ ਪੈਂਦਾ ਆਪਣਾ।
ਬਾਈ, ਕੱਦੂ ਬਾਰੇ ਤੁਸੀਂ?
ਕੱਦੂ ਦੇਸੀ ਕੱਦੂ ਆ ਜੀ, ਔਰ ਕੱਦੂ ਆ, ਤੋਰੀ ਆ, ਭਿੰਡੀ, ਚੌਲਾ। ਆਰਗੈਨਿਕ ਬਿਲਕੁਲ, ਭੋਰਾ ਰੇਹ ਵੀ ਨਹੀਂ ਪਾਈ ਆਪਾਂ। ਕਈ ਸਾਲ ਦਾ ਆਰਗੈਨਿਕ ਮੇਰਾ ਵਾਹਣ ਆ ਇਹ। ਗੰਨਾ ਵੀ ਲਾਇਆ ਆਰਗੈਨਿਕ ਆਪਦਾ ਮੈਂ। ਤੇ ਆਪਾਂ ਇਹ ਸਬਜ਼ੀ ਪਹਿਲਾਂ ਥੋੜੀ ਲਾਉਂਦੇ ਹੁੰਦੇ ਸੀ, ਐਂ ਥੋੜੀ ਵਧਾਈ ਆ ਜੀ ਵੇਚਣ ਵਾਸਤੇ। ਹੁਣ ਗਾਂਹ ਨੂੰ ਹੋਰ ਵਧਾਉਣੇ ਥੋੜੀ ਜਿਹੀ ਆਪਾਂ।
ਠੀਕ ਹੈ। ਪਾਸ ਹੋ ਗਿਆ।
ਹਾਂ, ਵਧੀਆ ਕੱਦੂ ਇਹ ਦੇਸੀ।
ਠੀਕ ਹੈ।
ਕੋਈ ਆਹੋ ਨਹੀਂਗਾ।
ਤੇ ਬਾਈ, ਸਪਰੇਅ ਕੀ ਕਰਦੇ ਹੋ ਫਿਰ?
ਸਪਰੇਅ ਬਾਈ ਲੱਸੀ ਵੀ ਕਰਦਾ, 6-7 ਸਾਲ ਪੁਰਾਣੀ ਲੱਸੀ ਪਈ ਆ ਮੇਰੇ ਕੋਲ, ਜਮ੍ਹਾਂ ਕਰੀ ਜਾਂਦਾ ਹੁੰਦਾ ਮੈਂ, ਉਹੀ ਛਿੜਕੀ ਇਹਦੇ ਮੈਂ।
ਤੇ ਰੇਟ ਰੂਟ ਦਾ ਬਾਈ ਫਰਕ ਆ ਕੋਈ?
ਰੇਟ ਦਾ ਵੀ 5-10 ਰੁਪਏ ਦਾ ਫਰਕ ਪੈਂਦਾ। ਆਪਾਂ ਜੇ ਅੱਜ ਨੂੰ ਜੇ ਸਪਰੇਅ ਰੇਹ ਪਾਉਣਾ, ਅੱਜ ਨੂੰ ਕਿੰਨੇ ਦੇ ਲੱਗਣ ਲੱਗ ਜਾਂਦੇ ਬਾਈ ਇਹ।
ਤੇ ਆਪਣਾ ਗੰਨਾ ਵੀ ਵੇਚੋਗੇ ਤੁਸੀਂ?
ਨਹੀਂ, ਗੰਨਾ ਆਪਦੇ ਜੋਗਰਾ ਬਈ, ਘਰ ਜੋਗਰਾ। ਜੇ ਗਾਂਹ ਨੂੰ ਵਧਾਇਆ ਫਿਰ ਉਹ ਕਰ ਸਕਦੇ ਆ। ਹਾਂ।
ਸਬਜ਼ੀ ਹੁਣ ਭਿੰਡੀ?
ਭਿੰਡੀ ਹੋ ਗਈ, ਚੌਲੇ ਹੋ ਗਏ ਬਾਈ ਜੀ, ਤੇ ਤੋਰੀ ਹੋ ਗਈ, ਕੱਦੂ ਹੋ ਗਏ।
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ, ਬਾਈ ਨਾਲ ਕੰਟੈਕਟ ਕਰ ਸਕਦੇ ਹੋ।